ਜਮਾਬੰਦੀ ਦੇ ਵਿੱਚ ਤੁਸੀਂ ਇਹ ਤਿੰਨ ਸ਼ਬਦ ਬਹੁਤੀ ਵਾਰ ਵੇਖੇ ਹੋਣਗੇ, ਇੱਕ ਖੁਦਕਾਸਤ, ਦੂਜਾ ਮਕਬੂਜਾ ਮਾਲਕ ਤੇ ਤੀਜਾ ਮਾਲਕਾਨਾ ਕਬਜ਼ਾ। ਸੋ ਇਹਨਾਂ ਸ਼ਬਦਾਂ ਦਾ ਮਤਲਬ ਕੀ ਹੁੰਦਾ ਹੈ, ਜੇਕਰ ਅਸੀਂ ਆਸਾਨ ਭਾਸ਼ਾ ਦੇ ਵਿੱਚ ਸਮਝਣਾ ਹੋਵੇ? ਮਕਬੂਜਾ ਮਾਲਕ ਦਾ ਮਤਲਬ ਹੁੰਦਾ ਹੈ ਕਿ ਮਾਲਕ ਦਾ ਹੀ ਕਬਜ਼ਾ, ਮਤਲਬ ਜੋ ਉਸ ਜ਼ਮੀਨ ਦਾ ਮਾਲਕ ਹੈ, ਉਸ ਮਾਲਕ ਕੋਲ ਹੀ ਜ਼ਮੀਨ ਦਾ ਜਿਹੜਾ ਕਬਜ਼ਾ ਹੈ। ਇਸ ਤਰ੍ਹਾਂ ਕਿਉਂ ਲਿਖਿਆ ਜਾਂਦਾ ਹੈ? ਕਈ ਵਾਰ ਮਾਲ ਰਿਕਾਰਡ ਦੇ ਵਿੱਚ ਮਾਲਕ ਕੋਈ ਹੋਰ ਹੁੰਦਾ ਹੈ ਤੇ ਕਬਜ਼ਾ ਕਿਸੇ ਹੋਰ ਵਿਅਕਤੀ ਕੋਲ ਹੁੰਦਾ ਹੈ। ਜਦੋਂ ਕਬਜ਼ਾ ਕਿਸੇ ਹੋਰ ਵਿਅਕਤੀ ਕੋਲ ਹੁੰਦਾ ਹੈ ਤਾਂ ਉੱਥੇ ਤੁਸੀਂ ਇੱਕ ਸ਼ਬਦ ਲਿਖਿਆ ਵੇਖਿਆ ਹੋਣਾ ਹੈ, ਗੈਰ ਮੌਰੂਸੀ। ਸੋ ਇਸ ਤਰ੍ਹਾਂ ਜਦੋਂ ਮਾਲਕ ਦਾ ਹੀ ਆਪਣੀ ਜ਼ਮੀਨ ਤੇ ਕਬਜ਼ਾ ਹੋਵੇ ਤਾਂ ਉਸ ਦੇ ਨਾਲ ਜਿਹੜਾ ਲਿਖ ਦਿੱਤਾ ਜਾਂਦਾ ਹੈ ਮਕਬੂਜਾ ਮਾਲਕ। ਇਹ ਤੁਹਾਨੂੰ ਖਾਨਾ ਕਾਸਤ ਵਾਲੇ ਦੇ ਵਿੱਚ ਜਿਹੜਾ ਸ਼ਬਦ ਦੇਖਣ ਨੂੰ ਅਕਸਰ ਮਿਲਦਾ ਰਹਿੰਦਾ ਹੈ। ਅਗਲਾ ਸ਼ਬਦ ਹੈ ਜੀ ਮਾਲਕਾਨਾ ਕਬਜ਼ਾ। ਕਿਸੇ ਵਿਅਕਤੀ ਨੂੰ ਮਾਲ ਰਿਕਾਰਡ ਵਿੱਚ ਮਾਲਕ ਐਲਾਨ ਕਰਨਾ ਅਤੇ ਉਸ ਜ਼ਮੀਨ ਵਿੱਚ ਪਹਿਲਾਂ ਬੈਠੇ ਮਾਲਕ ਨੂੰ ਜ਼ਮੀਨ ਵਿੱਚੋਂ ਬਾਹਰ ਨਾ ਕੱਢਣਾ। ਮਤਲਬ ਮਾਲ ਰਿਕਾਰਡ ਦੇ ਵਿੱਚ ਕੋਈ ਮਾਲਕ ਬਣ ਚੁੱਕਿਆ, ਠੀਕ ਹੈ, ਪਰ ਉਸ ਜ਼ਮੀਨ ਦੇ ਉੱਪਰ ਜਿਹੜਾ ਕਬਜ਼ਾ ਕਿਸੇ ਹੋਰ ਦਾ, ਤਾਂ ਉਸ ਨੂੰ ਮਾਲਕਾਨਾ ਕਬਜ਼ਾ ਕਿਹਾ ਜਾਂਦਾ ਹੈ। ਤੀਸਰਾ ਸ਼ਬਦ ਹੈ ਜੋ ਖੁਦਕਾਸਤ। ਇਸ ਨੂੰ ਜਿਹੜਾ ਇਹ ਸ਼ਬਦ ਹੈ, ਇਸ ਬਾਰੇ ਹਰ ਇੱਕ ਨੂੰ ਪਤਾ ਹੀ ਹੈ। ਇਸ ਦਾ ਮਤਲਬ ਹੁੰਦਾ ਹੈ ਜਿਸ ਵਿਅਕਤੀ ਦੀ ਜ਼ਮੀਨ ਹੈ, ਉਹੀ ਇਸ ਦਾ ਮਾਲਕ ਹੈ ਤੇ ਉਹੀ ਜਿਹੜਾ ਇਸ ਜ਼ਮੀਨ ਉੱਪਰ ਖੁਦ ਕਾਸ਼ਤ ਕਰਦਾ ਹੈ, ਖੁਦ ਖੇਤੀ ਕਰਦਾ ਹੈ। ਸੋ ਇਹ ਸੀ ਤਿੰਨ ਸ਼ਬਦ, ਮਕਬੂਜਾ ਮਾਲਕ, ਮਾਲਕਾਨਾ ਕਬਜ਼ਾ ਤੇ ਖੁਦ।